ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਅੱਜ ਲੱਗ ਗਿਆ ਆਪਾਂ ਆਪਣੀ ਗੱਡੀ ਦੀ ਸਰਵਿਸ ਕਰਾਉਣ। ਮੁੰਡਾ ਜਾਣਿਆ ਪਛਾਣਿਆ ਲੱਗਦਾ ਹੈਗਾ ਵੀ ਆਪਣੇ ਪਿੰਡ ਦਾ ਹੀ ਆ, ਵਧੀਆ ਕੰਮ ਸਿੱਖ ਗਿਆ ਇਹ। ਬਾਕੀ ਤਿਆਰੀਆਂ ਚੱਲ ਪਈਆਂ ਹਜ਼ੂਰ ਸਾਹਿਬ ਦੀਆਂ। ਜੋ ਮਾੜਾ ਮੋਟਾ ਮੇਨਟੇਨੈਂਸ ਆਪਾਂ ਨੇ ਹੁਣ ਪਹਿਲਾਂ ਕਰਵਾ ਲੈਣਾ ਵੀ ਵੀ ਰਸਤੇ 'ਚ ਕੋਈ ਬ੍ਰੇਕਡਾਊਨ ਨਾ ਹੋਵੇ। ਜਿੰਨੇ ਹੁਣ ਤੱਕ ਨਿੱਕੇ ਮੋਟੇ ਕੰਮ ਤੇ ਆਪਾਂ ਸਾਰੇ ਕਰਾਤੇ, ਬਾਕੀ ਇੱਕ ਵਾਰ ਬੈਟਰੀ ਚੈੱਕ ਕਰਾਉਣੀ ਆ, ਜੇ ਵੀ ਰੱਖ ਹੁੰਦੀ ਹੋਈ ਤਾਂ ਚੇਂਜ ਕਰਵਾ ਦੇਣੀ ਆ।
ਦੇਖੋ ਨੋ ਠੀਕ ਹੈ।
ਲਓ ਵੀ ਇੰਨੇ ਕੁ ਘੱਟ ਪੈਸਿਆਂ 'ਚ ਗੱਡੀ ਦੀ ਸਰਵਿਸ ਹੋਈ ਆ।
ਤੈਂ ਤੈਂ ਫੋਨ ਸੋਧ ਨੇ ਆਉਣਾ ਜਾਂ ਰਵੀ ਨੇ ਆਉਣਾ?
ਕਰੋ ਚੈੱਕ। ਉੱਨੀ ਸੌ ਸੱਤਰ ਇੰਜਣ ਆਇਲ ਹੋ ਗਿਆ, ਫਿਲਟਰ ਹੋ ਗਿਆ, ਏਅਰ ਫਿਲਟਰ ਹੋ ਗਿਆ, ਬਸ ਆਹ ਮੁੜਿਆ ਜੀ ਆਪਣੇ ਜਮਾਂ ਹੀ ਜਮਾਂ ਹੀ ਜਾਇਜ਼ ਕੰਮ।
ਸੋਧ ਨੂੰ ਫੋਨ ਕਰਾਂ? ਗੱਡੀ ਵਾਲਾ ਆਇਆ ਸੀਗਾ। ਸਵੈਟ ਸਵੈਟ ਹਾਂ।
ਉਹ ਵੀ ਪਹੁੰਚ ਗਏ ਕਰਨ ਕੋਲ ਸਰਵਿਸ ਕਰਾ ਕੇ। ਇੱਕ ਤਾਂ ਰਖਾਤੀ ਆਪਾਂ ਨੇ ਬੈਟਰੀ, ਇੱਕ ਆ ਲਾਈਟਾਂ ਹੀ ਲੱਗਿਆ ਕਸਣ, ਕਹਿੰਦਾ ਟਾਵਰ ਬਣਾਉਣੀ ਆ ਗੱਡੀ ਦੀ। ਹਾਂ ਬਾਈ, ਕਿਵੇਂ ਆ ਸਿਹਤਾਂ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਜੀ, ਵਧੀਆ, ਤੁਸੀਂ ਦੱਸੋ?
ਤੂੰ ਟਾਵਰ ਬਣਾਉਣ ਲੱਗ ਗਿਆ ਗੱਡੀ ਦੀ ਹੈਂ?
ਹਾਂਜੀ ਹਾਂ, ਬਸ ਜ਼ਰੂਰੀ ਆ।
ਜ਼ਰੂਰੀ ਆ।
ਚਾਚਾ ਜਦ ਸਾਡਾ ਟੌਰ ਕੱਢ ਲੈਂਦਾ, ਗੱਡੀ ਦੀ ਵੀ ਟੌਰ ਜ਼ਰੂਰੀ ਆ।
ਠੀਕ ਹੈ ਠੀਕ ਹੈ
ਆ ਲਾ ਦੇਣੀ ਅੱਜ ਆਪਾਂ ਨੇ ਡੀ ਆਰ ਐਲ ਦੋਏ ਸਾਈਡ ਫੌਗ ਲਾਈਟਾਂ ਤੇ।
ਠੀਕ ਹੈ ਠੀਕ ਹੈ।
ਹਾਂ
ਆਹ ਚੀਜ਼ ਬਣ ਜਾਣੀ ਆ ਇਹ। ਬਸ ਠੀਕ ਹੈ, ਘੈਂਟ ਆ ਗੱਲਬਾਤ।
ਹਾਂ ਹਾਂ
ਬੈਟਰੀਆਂ ਬੂਟਰੀਆਂ ਵੀ ਰੱਖ ਲਈਆਂ ਹੈ,
ਹਾਂਜੀ, ਆ ਬੈਟਰੀ ਵੀ ਰੱਖਦੀ ਅੱਜ ਚਾਚੇ ਵਾਲੇ ਦੀ, ਪਹਿਲੀ ਬੈਟਰੀ ਚਾਚੇ ਵਾਲੀ ਗੱਡੀ 'ਚ ਰੱਖਾਂ। ਹਾਂਜੀ ਹਾਂ, ਅੱਜ ਪਾਲਣਾ ਤਾਂ ਆਪਾਂ ਨੇ ਪੰਪ ਵਾਲਾ ਵੀ ਪੰਗਾ ਜੇ ਨਾ ਦੇਖਦੇ,
ਇਹ ਵੀ ਹੈ। ਚੱਲ
ਜੋ ਹੁੰਦਾ ਚੰਗਾ ਹੀ ਹੁੰਦਾ ਜੀ।
ਚਲੋ ਬਸ ਕਰਦੇ ਫਿੱਟ ਫੇ, ਬਾਕੀ ਬਾਲ ਕੇ ਦਿਖਾਉਨੇ ਆ।
ਹਾਂ ਹਾਂ ਜੀ ਹਾਂ, ਬਸ ਲੱਗਿਆ
ਭਾਈ ਇਹਦਾ ਵੀ ਤਾਮ ਝਾਮ ਜਿਹਾ ਖਾਸਾ ਹੈ ਲਾਈਟਾਂ ਦਾ।
ਲੱਗੂ ਟਾਈਮ ਹੈ ਜੀ, ਘੰਟਾ ਕੁ ਦਿਖਾਉਂਦੇ ਆ ਬਾਲ ਕੇ ਛੇਤੀ।
ਹਾਂ, ਇਹ ਇੱਥੇ ਫਿੱਟ ਹੋਣੀ ਆ।
ਕੀ ਕੰਮ ਆ
ਕੱਲ ਆਪਾਂ ਨੇ ਆ ਵੀ ਨਵੇਂ ਪਵਾਤੇ ਇਹਦੇ ਪ੍ਰੋਜੈਕਟਰ ਜੇ। ਬਾਕੀ ਦੇਖਦੇ ਹਾਂ ਹੁਣ ਕਿੰਨਾ ਕੁ ਟਾਈਮ ਲਾਉਂਦਾ ਮੁੰਡਾ। ਹਾਂ ਬਾਈ, ਬਾਲ ਲਾਈਟਾਂ ਫਿਰ।
ਦਿਖਾਈਏ ਬਾਲ ਕੇ ਜੀ।
ਬਿਲਕੁਲ ਆਹ ਬਲ ਪਈ ਆ ਆਪਣੇ ਡੀ ਆਰ ਐਲ। ਹਾਂ,
ਹਾਂਜੀ, ਬਣ ਗਈ ਗੱਲ।
ਐਨ ਇੱਕ ਨੰਬਰ ਮਾਹੌਲ ਆ, ਵਧੀਆ ਲੱਗਦੇ ਆ, ਘੈਂਟ ਲੱਗਦੀ ਆ ਚੀਜ਼। ਸਿੰਗਲ ਸਿੰਗਲ ਵੀ ਚੱਲਦਾ ਹੈ, ਬਸ ਠੀਕ ਹੈ, ਸਹੀ ਆ।
ਤੇ ਆਪਾਂ ਨੇ ਇਗਨੀਸ਼ਨ ਪਰ ਕਰਤਾ ਵੀ ਜਦੋਂ ਆਪਾਂ ਨੇ ਚਾਬੀ ਲਾਤੀ ਵੀ ਬਲਦੀਆਂ ਰਹਿਣਗੀਆਂ, ਸੋਹਣੀ ਲੱਗਦੀ ਹੈ, ਅਟਰੈਕਟਿਵ ਜੀ ਆਉਂਦੀ ਹੈ ਲੁੱਕ ਥੋੜੀ ਜਿਹੀ।
ਠੀਕ ਹੈ। ਹਾਂ ਆਹੋ ਨਾ ਵਧੀਆ ਵਧੀਆ ਵਧੀਆ, ਠੀਕ ਆ।
ਹਾਂਜੀ ਹਾਂ। ਉਹ ਬਾਕੀ ਤੁਸੀਂ ਦੱਸੋ, ਬਣ ਗਈ ਗੱਲ?
ਐਨ ਬਾ ਠੀਕ ਆ, ਆਪਾਂ ਨੂੰ ਤਾਂ ਲੋਟ ਆ ਕੰਮ ਸਾਰਾ।
ਹਾਂਜੀ, ਕੱਲ ਆਪਾਂ ਨੇ ਪ੍ਰੋਜੈਕਟਰ ਲਾਤੇ ਤੇ ਇਹ ਤਾਂ ਨੀ ਦੱਸਿਆ ਹੁਣ।
ਹੋਰ ਕੀ। ਹੂੰ ਇਹ ਦੱਸਤੇ ਵੀ ਮਤਲਬ ਕੱਲ ਆਪਾਂ ਵੀਡੀਓ ਬਣਾਉਣੀ ਭੁੱਲ ਗਏ ਤੇ ਹਨੇਰਾ ਜਿਹਾ ਹੋ ਗਿਆ ਤਾਂ ਕੱਲ।
ਹਾਂਜੀ ਹਾਂ। ਬਾਕੀ ਨਾ- ਰਾਤ ਵਾਲਾ ਪਾ ਦਿਓ ਇੱਕ, ਕਿੰਨੀ ਕੁ ਲਾਈਟ ਆ, ਕਿਵੇਂ ਆ, ਕਿਆ ਹਿਸਾਬ।
ਹਾਂ ਮੈਂ ਜਾਣਾ ਖੰਨੇ ਤੱਕ, ਫੇਰ ਪਾਵਾਂਗੇ।
ਹਾਂਜੀ ਹਾਂ।
ਚੱਲ ਸਹੀ ਆ, ਫੇਰ ਮਿਲਦੇ ਆ ਫੇਰ।
ਹਾਂਜੀ ਠੀਕ ਹੈ ਜੀ।
ਓਕੇ। ਆ ਹਾਈ ਵੀ
ਆਹ ਲੋ ਜੀ, ਜਿਹੜੀਆਂ ਆਪਾਂ ਇਹ ਲਾਈਟਾਂ ਪਵਾਈਆਂ ਨਵੀਆਂ, ਉਹਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਆਹ ਹੁਣ ਗੱਡੀ ਵਾਲੀਆਂ ਲਾਈਟਾਂ ਵਾਲੀਆਂ ਵੀ ਆ ਨਾ ਆਪਾਂ ਨੇ।
ਇਹ ਗੱਡੀ ਦੀ ਹੈੱਡ ਲੈਂਪ ਆ, ਇਹ
ਇਹ ਜਿਹੜੇ ਬਾਈ ਓਰੀਜਨਲ ਆ, ਓਰੀਜਨਲ ਆ ਬਾਈ ਇਹ ਗੱਡੀ ਦੇ ਆਈ ਲੈਂਪ ਬਾਲੀ ਦੁਈਆਂ ਲਾਈਟਾਂ,
ਓਰੀਜਨਲ। ਹਾਂ ਇਹ ਬਲ ਪਿਆ ਚਿੱਟੀ ਲਾਈਟ, ਕਿੰਨਾ ਦੇਖਦਾ?
ਚਿੱਟੀ ਲਾਈਟ।
ਇਹ ਇੰਨਾ ਕੁ ਫਰਕ ਆ ਦੇਖੋ।
ਹੂੰ
ਇੱਥੇ ਬਲੂਗੀ ਪੀਲੀ, ਚਿੱਟੀ ਉਹ ਵਾਲੇ ਦਾ ਜ਼ਿਆਦਾ।
ਹੂੰ
ਇਹ ਆਹ ਪੀਲੀ ਬਲ ਪਈ, ਇਹ ਆਹ ਮਿਕਸ ਹੋ ਗਈ।
ਹਾਂ, ਮਿਕਸ ਹੋ ਗਈ। ਪੀਲੀ ਵਾਲੀ ਪੀਲੀ ਬਾਈ, ਚਾਨਣਾ ਦੇਖੋ
ਚਾਨਣਾ ਵਾਧੂ ਆ, ਨਾਲ ਵਾਲੀ ਨਾਲ ਤਾਂ ਕੁਝ ਵੀ ਨਹੀਂ ਪਤਾ ਲੱਗਦਾ।
ਨਾਲ ਵਾਲੀ ਤਾਂ ਬਾਈ ਆਹ ਤੁਹਾਨੂੰ ਫੋਨ ਚਾਹੀਏ ਮਾੜਾ ਸਾਫ਼ ਦਿਖਦਾ ਨਾ, ਤਾਂ ਕਰਕੇ, ਨਹੀਂ ਤਾਂ ਇਹਦਾ ਚਾਨਣਾ ਹੀ ਨਹੀਂ ਹੈਗਾ ਜਮੀ।
ਆਹ ਹੈ ਚਿੱਟੀ ਲਾਈਟ ਦਾ,
ਇੱਕ ਹੋਰ ਵੀ ਇਹ ਅੱਖਾਂ 'ਚ ਨਹੀਂ ਪੈਂਦੀ ਹੈਗੀ ਬਾਈ ਜਮੀ।
ਉਹ ਆਪਾਂ ਖੜ ਕੇ ਦਿਖਾਵਾਂਗੇ।
ਹਾਂ, ਜਮਾਂ ਹੀ ਅੱਖਾਂ 'ਚ ਨਹੀਂ ਪੈਂਦੀ। ਅਸੀਂ ਦੇਖਿਆ ਮੂਹਰੇ ਤੇ, ਜੇ ਹਾਈ ਬੀਮ ਕਰਿਆ ਵਾ ਇਹਨਾਂ ਦਾ, ਇਹ ਲੋ ਬੀਮ 'ਚ ਵੀ ਚੱਲਦੀ ਆ, ਹਾਈ 'ਚ ਵੀ ਚੱਲਦੀ ਆ।
ਇਹ ਹੁਣ ਜਮਾ ਹੀ ਲੋ ਬੀਮ ਚ ਆ। ਆਪਾਂ ਨਾ ਜਿਹੜੇ ਰੋਡ ਨੂੰ ਆਪਣੇ ਪਿੰਡ ਨੂੰ ਜਾਣਾ ਸਿੰਗਲ, ਉੱਥੇ ਦਿਖਾਉਨੇ ਆ।
ਲੋ 'ਚ ਚੱਲ ਰਹੀ ਆ। ਉਹ ਜਬ ਦਿਖਾਉਂਦੇ ਆ ਤੁਹਾਨੂੰ। ਹੂੰ
ਇਹ ਆਹ ਪੀਲੀ ਇਹਦੀਆਂ ਦੇਖ।
ਬਹੁਤ ਚਾਨਣਾ ਹੈ, ਧੁੰਦ 'ਚ ਬਹੁਤ ਫਾਇਦਾ ਹੈ। ਅਸੀਂ ਜਾ ਕੇ ਤੇ ਬਾਈ ਹੁਣ ਖੰਨੇ ਜਾ ਰਹੇ ਹਾਂ। ਹੁਣ ਆਪਾਂ ਨੇ ਮੋਰਿੰਡੇ ਰੁਕਣਾ ਜਾ ਕੇ, ਕੰਮ ਹੈ ਇੱਕ ਅੱਧਾ, ਦਿਖਾਉਂਦੇ ਤੁਹਾਨੂੰ ਜੀ।
ਬਸ ਠੀਕ ਹੈ। ਹਜ਼ੂਰ ਸਾਹਿਬ ਵਾਲਾ ਮੁੱਦਾ ਫੇਰ ਭਾਈ ਦੂਰ ਦੂਰ ਜਾ ਰਿਹਾ।
ਪਤਾ ਨਹੀਂ ਕਿਆ ਚੱਕਰ ਆ, ਅਸੀਂ ਛੇ ਤਰੀਕ ਦੇ ਜਾਂਦੇ ਆ ਗਾਹਾਂ ਗਾਹਾਂ।
ਹਾਂ ਹਾਂ
ਪਹਿਲਾਂ ਰਾਜਵੀਰ ਨੂੰ ਕੰਮ ਪੈ ਗਿਆ, ਹੁਣ ਸਾਡਾ ਬੰਦਾ ਇੱਕ ਵਿੱਚ ਹੋਰ ਆ, ਦੀਪ ਵੀਰ, ਉਹਨੂੰ ਵੀ ਕੰਮ ਪੈ ਰਿਹਾ ਹੁਣ।
ਹਾਂ ਹਾਂ
ਉਹ ਕਹਿੰਦਾ ਹੋਰ ਹੁਣ ਦੋ ਤਿੰਨ ਦਿਨ ਲੋਟ ਲੇਟ ਕਰ ਲਓ। ਚੱਲ ਕਰਦੇ ਆ ਉਹਦੇ ਨਾਲ ਸਵੇਰੇ ਸਲਾਹ।
ਹੂੰ ਚਲੋ ਦੇਖਦੇ ਨਹੀਂ, ਫਿਰ ਆਪਾਂ ਲੰਘ ਚੱਲਾਂਗੇ, ਬਾਕੀ ਜੋ ਹੋਊ ਦੇਖਿਆ ਜਾਊ ਕਿ ਨਹੀਂ।
ਹਾਂ, ਦੇਖਦੇ ਆ। ਜਾਣੀ ਆਇਆ ਸਾਸੇ ਆਉਂਦਾ, ਹੋਰ ਤਾਂ ਕੁਛ ਨਹੀਂ ਗਾ। ਨਹੀਂ ਜਾਣੀ ਆਇਆ ਯਾਰ, ਚੱਲ ਹੁਣ ਕੰਮ ਤਾਂ ਹਰੇਕ ਨੂੰ ਹੁੰਦੇ ਆ ਕਿ ਨਹੀਂ?
ਸਾਰੇ ਹੁੰਦਾ ਹੁਣ ਦੁਨੀਆ ਦਾ ਬਿਲਕੁਲ।
ਕੰਮ ਤਾਂ ਹੁਣ ਕਰਨੇ ਹੀ ਪੈਂਦੇ ਆ ਵੀ ਭਾਈ ਰੋਕ ਦਈਏ ਦੋ ਕੁ ਦਿਨ। ਬਾਕੀ ਕੱਲ ਨੂੰ ਬਾਈ ਗੋਭੀ ਵਾਲਾ ਖੇਤ ਵੀ ਵਾਹੁਣਾ ਆਪਾਂ ਨੇ, ਸੁੱਕ ਗਿਆ ਖੇਤ ਹੋਇਆ ਨਾ।
ਜਮਾਂ ਹੀ ਸੁੱਕ ਗਿਆ।
ਹਾਂ, ਜਮਾ ਸੁੱਕ ਗਿਆ।
ਚੱਲ
ਕੱਲ ਨੂੰ ਦਿਖਾਉਨੇ ਆ ਫਿਰ, ਦੇਖ ਕਾਹਦੇ ਵਿੱਚ ਲਾ ਕੇ ਦਿਖਾਈਏ, ਫਾਲਿਆਂ ਬਾਰੇ
ਫਾਲਿਆਂ ਪਰੇ ਚਲਾ ਦੂੰ, ਦੇਖੋ ਕਿਆ ਗੱਲ ਆ।
ਹਾਂ, ਫਾਲਿਆਂ ਵਿੱਚ ਚਲਾ ਕੇ ਦਿਖਾਉਣੇ ਟਰੈਕਟਰ ਨਾਲੇ।
ਹੂੰ ਬਾਕੀ ਇਹ ਲਾਈਟਾਂ ਨੇ ਬਾਈ ਬੜਾ ਨਜ਼ਾਰਾ ਲਿਆਤਾ ਸਾਨੂੰ।
ਬਹੁਤ ਜ਼ਿਆਦਾ।
ਆਹ ਲਾਈਟਾਂ ਅਸੀਂ ਬਾਲਣੀ ਭੁੱਲ ਜੰਨੇ, ਜਿਹੜੀਆਂ ਹੈਡ ਲੈਂਪ ਇਹ ਇਹ ਬਾਲਣੀ ਭੁੱਲ ਜੰਨੇ ਆ।
ਆਹ ਲਾਈਟਾਂ ਦਾ ਬਾਲ ਇਹ ਬਾਲਦੇ ਆ ਨਾ ਬਾਲੀਆਂ ਕੋਈ ਫਰਕ ਨਹੀਂ ਪੈਂਦੀਆਂ ਹੈਗੀਆਂ। ਫੌਗ ਲੈਂਪਾਂ ਦਾ ਇੰਨਾ ਫਰਕ ਆ।
ਇੱਥੇ ਖੜ ਗੱਡੀ ਦੇ ਬਰਾਬਰ ਦਿਖਾ ਇੱਕ ਵਾਰ।
ਚਾਨਣਾ ਹੁਣ ਜਮਾ ਹੀ ਨਹੀਂ ਹੈਗਾ।
ਪਹਿਲਾਂ ਮੈਂ ਜਿਹੜੇ ਕੰਪਨੀ ਦੇ ਹੈਡ ਲੈਂਪ ਆ ਉਹ ਬਾਲੂੰਗਾ,
ਪਹਿਲਾਂ ਕੰਪਨੀ ਵਾਲੇ ਬਾਲ ਆ, ਕੰਪਨੀ ਵਾਲਿਆਂ ਦਾ ਚਾਨਣਾ ਆ। ਬੰਦ ਕਰ ਦੇ
ਠੀਕ ਆ ਨਾ? ਇਹਦੇ ਵਿੱਚੇ ਦਿਖਾ ਦੇਣਾ ਮੈਂ ਤੈਨੂੰ।
ਨਾ, ਬੰਦ ਕਰ ਦੇ ਉਹਨਾਂ ਨੂੰ।
ਨਾ ਨਾ ਇੱਕ ਵਾਰ ਦੇਖੀ ਮਾੜਾ ਜਿਹਾ, ਦਿਖਾ ਦੇ
ਹੂੰ
ਕਿੱਥੇ ਗਏ ਕੰਪਨੀ ਵਾਲੇ।
ਉਹ ਹਾਈ ਬੀਮ ਵਾਲੀ ਇਹਨਾਂ ਦਾ।
ਇਹਦੇ 'ਚ ਬਾਈ ਪੀਲਾ ਹੈ, ਇਹਦੇ 'ਚ ਚਿੱਟਾ ਆ, ਇਹਦਾ ਹਾਈ ਬੀਮ ਆ ਇਹ, ਠੀਕ ਹੈ।
ਹੂੰ ਆਹ ਹਾਈ ਬੀਮ ਆ ਬਾਈ, ਬਹੁਤ ਜ਼ਿਆਦਾ ਚਾਨਣਾ। ਹੋਰ ਵੀ ਆ, ਇਹ ਅੱਖਾਂ 'ਚ ਨਹੀਂ ਪੈਂਦੇ ਹੈਗੇ ਜਮਾਂ ਹੀ।
ਹੂੰ ਮੰਨ ਕੇ ਚੱਲ ਜੇ ਯਾਰ ਕੋਈ ਵੀ ਗੱਡੀ ਆ ਕਿੰਨੀ
ਆ ਦੇਖ ਲਓ ਕਿੰਨਾ ਕੁ ਚੰਨ ਚਾਨਣਾ ਦੇਖ ਲਾ ਮੂਹਰੇ ਨੂੰ ਕਿੰਨਾ ਕੁ ਜਾ ਰਿਹਾ ਗਾਹਾਂ ਜਾ ਕੇ।
ਕਿੰਨੀ ਕੁ ਹਾਈ ਇੱਥੇ ਆ ਰਹੀ ਹੈ, ਲੈ ਇੱਥੇ ਪੈ ਰਹੇ ਆ ਮੇਰੇ।
ਹੂੰ ਲੰਬਾ ਚਾਨਣਾ ਜ਼ਿਆਦਾ ਹੈ। ਬਾਕੀ ਬਾਈ ਸਵੇਰੇ ਪਲਾਨ ਬਣਾਉਂਦੇ ਆ, ਦੇਖਦੇ ਆ ਕਿਆ ਬਣਦਾ ਹੁਣ ਕਿ ਨਹੀਂ।
ਸਵੇਰੇ ਪਲਾਨ ਬਣਾਉਂਦੇ ਆ, ਕਰਦੇ ਆ ਤੁਹਾਡੇ ਨਾਲ ਸਾਂਝਾ ਵੀ ਕਿਆ ਬਣਦਾ ਕਿਆ ਨਹੀਂ। ਅਸੀਂ ਤਾਂ ਆਪ ਕਹਿੰਦੇ ਮਾੜਾ ਮੋਟਾ ਬਾਹਰ ਨਿਕਲੀਏ, ਹੁਣ ਸਾਡੇ ਕੋਲ ਵਿਹਲ ਆ,
ਹੁਣ ਬੇਲ ਆਪਣੇ ਕੋਲ ਫਿਰ ਚੱਲ ਪੈਣਾ, ਰਿਪੇਅਰ ਚੱਲ ਪਣੀ ਮਸ਼ੀਨਾਂ ਦੀ।
ਹੋਰ ਕਿਆ
ਹੂੰ ਕੰਮੇ ਕੰਮ ਆ ਗਾਹਾਂ ਤਾਂ।
ਗਾਹਾਂ ਤਾਂ ਫੇਰ ਕੰਮੇ ਆ,
ਹੁਣ ਆਏ ਆ ਬਾਈ, ਪਾਣੀ ਵੀ ਲੱਗਿਆ ਵਾ ਕਣਕਾਂ ਨੂੰ ਸਾਡੇ ਸਾਰੇ, ਰਾਜਵੀਰ ਦੇ ਵੀ ਆਪਣੇ ਵੀ।
ਵਿਹਲੇ ਆ ਯਾਰ। ਲਗਭਗ ਹਲੇ ਆਪਣੇ ਕੋਲ ਪੰਦਰਾਂ ਦਿਨ ਹੈਗੇ ਆ।
ਹਾਂ, ਰੇਹ ਵੀ ਪਏ ਵੇ ਆ ਹੁਣ। ਹਾਂ, ਫਿਰ ਗਾਹਾਂ ਆਏ ਆ ਮਸ਼ੀਨਾਂ ਦੀ ਤਿਆਰੀ, ਫਿਰ ਕਣਕ ਵੱਢਣੀ, ਮੱਕੀ ਦੀ ਤਿਆਰੀ ਕਰਨੀ, ਇਹ ਤਾਂ ਕੰਮੇ ਕੰਮ ਆ।
ਹੂੰ ਬਿਲਕੁਲ ਬਿਲਕੁਲ, ਇਹ ਨਹੀਂ ਆਪਣੇ ਕੋਲ ਟਾਈਮ ਹੈਗਾ ਜਮਾਂ ਹੀ,
ਹੂੰ
ਹੁਣ ਟਾਈਮ ਹੈਗਾ।
ਹੁਣ ਟਾਈਮ ਹੈਗਾ ਆਪਣੇ ਕੋਲ।
ਚਲੋ ਬਾਕੀ ਦੇਖਦੇ ਆ, ਜਿਵੇਂ ਰੱਬ ਨੂੰ ਮਨਜ਼ੂਰ ਆ ਉਵੇਂ ਬਣ ਜਾਣਾ ਪ੍ਰੋਗਰਾਮ ਕਿ ਨਹੀਂ।
ਚੱਲ। ਹੂੰ ਜਵੀ ਦਾ ਰੇਟ ਬਹੁਤ ਘੱਟ ਗਿਆ ਹੁਣ ਨਾ।
ਜਵੀ ਤਾਂ ਨੌ ਨੇ ਆ ਜਾਣਾ।
ਜਵੀ ਦਾ ਢਾਈ ਸੌ ਹੀ ਆ ਹਨਾ।
ਉਹ ਯਾਰ ਹਰਾ ਚਾਰਾ ਇੰਨਾ ਕੀ ਰਹਿੰਦਾ ਹੁੰਦਾ।
ਹਰਦੀਪ ਨੇ ਸਿੱਟਣੀ ਆ ਜਵੀ ਹੁਣ ਸਾਨੂੰ।
ਮੈਂ ਵੀ ਇਹ
ਜਣੀ ਉਹ ਕਹਿੰਦਾ ਤਾਂ ਦੂਆ ਇੱਕ ਹੋਰ ਟਾਲ ਵਾਲਾ, ਉਹ ਕਹਿੰਦਾ ਵੱਧ ਜਾਣਾ ਜਨਵਰੀ ਜਾ ਕੇ, ਪਰ ਵਧੀਆ ਹੈ ਨਹੀਂ।
ਤੂੜੀ ਦਾ ਵੱਧ ਗਿਆ, ਤੂੜੀ ਨੌ ਸੌ ਚਲੇ ਗਈ।
ਚਲੇਗੀ, ਚੱਲ ਵਧੀਆ।
ਹਾਂ ਤੂੜੀ ਦਾ ਨੌ ਸੌ ਹੋ ਗਿਆ। ਮੇਰੇ ਕੋਲ ਹੈਗੇ ਜਿਹੜੇ ਦੇਖ ਕੇ ਗੜੇ ਜੇ, ਮੈਂ ਤਾਂ ਕਹਿੰਦਾ ਲਾ ਦਿੰਦੇ ਆ।
ਹਾਂ, ਜੇ ਹੁਣ ਗਾਹਾਂ ਹੁੰਦਾ ਹੈ ਆਪਣਾ ਗੇੜੇ ਲਾ ਦਾ।
ਜੇ ਜੇ ਤੁਸੀਂ ਭਾਈ ਨਹੀਂ ਹਲੇ ਜਾਣਾ ਫਿਰ ਮੈਂ ਆਪਦੇ ਕੰਮ ਕਰ ਲੈਂਦਾ ਕਿ ਨਹੀਂ।
ਹਾਂ, ਆਪਣਾ ਸਿੱਟ ਲਾ ਜਿਹੜੇ ਤੇਰੇ ਹੈਗੇ ਦੋ ਗੇੜੇ
ਹਾਂ
ਦੇ ਤਾਂ ਮੇਰੇ ਕੋਲ ਵੀ ਹੈ ਇੱਕ ਗੇੜਾ, ਮੈਂ ਵੀ ਸਿੱਟ ਦਿੰਦਾ।
ਹੋਰ ਕਿਆ ਕਰਨਾ, ਆਪਣੇ ਕੰਮਾਂ ਪਰ ਲੱਗ ਜਾਓ।
ਹਾਂ
ਚੱਲ ਚੱਲੀਏ ਫਿਰ ਹੁਣ।
ਹਾਂ, ਚੱਲਦੇ ਆ ਘਰ ਨੂੰ।
ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੇ ਵਲੋਗ।